ਛੋਲਿਆਂ ਦੀਆਂ ਬਾਈ ਜੀ 5-6 ਮੁੱਠੀਆਂ ਅਗਰ ਅਸੀਂ ਦਿਹਾੜੀ ਦੇ ਵਿੱਚ ਖਾ ਲੈਂਦੇ ਆ ਤੇ ਸਾਡੇ ਅੰਦਰ ਸਟੈਮਿਨਾ, ਸਟਰੈਂਥ, ਐਂਡਿਓਰੈਂਸ, ਪਾਵਰ, ਜਿਹੜੇ ਵੀ ਆਪਾਂ ਸਪੋਰਟਸ ਦੀ ਫੀਲਡ ਦੇ ਆਪਣੀ ਪਰਫਾਰਮੈਂਸ ਨੂੰ ਇੰਪਰੂਵ ਕਰਨ ਵਾਲੇ ਸ਼ਬਦ ਆ, ਉਹ ਸਾਰੇ ਹੀ ਇਹਦੇ ਲਈ ਢੁਕਦੇ ਆ। ਬਾਈ ਜੀ, ਜਿਹੜੇ ਆਪਣੇ ਕਹਿੰਦੇ ਹੁੰਦੇ ਨਾ, ਜਦੋਂ ਗਰੀਬ ਬੰਦਾ ਜਦੋਂ ਉਹ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦਾ ਹੁੰਦਾ ਸਪੋਰਟਸ ਦੀ ਫੀਲਡ 'ਚ, ਉਹਦੇ ਕੋਲ ਪੈਸੇ ਵੀ ਨਹੀਂ ਹੁੰਦੇ, ਪਰ ਉਹ ਪਹਿਲੇ ਨੰਬਰ ਤੇ ਜਿਹੜਾ ਫੂਡ ਉਹਨੂੰ ਆਪਸ਼ਨ ਮਿਲਦੀ ਤਾਂ ਉਹ ਛੋਲਿਆਂ ਦੀ ਹੁੰਦੀ ਆ। ਇਹ ਛੋਲੇ ਜਿਹੜੇ ਆ ਬਾਈ ਜੀ, ਸਟੱਡੀਜ਼ ਵੀ ਇਹ ਪ੍ਰੂਫ ਕਰਦੀ ਪਈ ਆ ਕਿ ਜਿੰਨੇ ਵੀ ਵਾਰੀਅਰਸ ਸੀਗੇ, ਉਹ ਜਿਹੜਾ ਜਦੋਂ ਉਹਨਾਂ ਨੂੰ ਕੁਝ ਖਾਣ ਨੂੰ ਨਹੀਂ ਮਿਲਦਾ ਸੀਗਾ ਔਰ ਉਹਨਾਂ ਨੇ ਇਹ ਛੋਲਿਆਂ ਦੇ ਸਹਾਰੇ ਨਾਲ ਵੱਡੀਆਂ ਵੱਡੀਆਂ ਜੰਗਾਂ ਲੜ ਪੈਂਦੇ ਸੀਗੇ। ਸੋ ਇਹਨੂੰ ਕਦੀ ਵੀ ਲਾਈਟਲੀ ਨਾ ਲਿਓ। ਇਹ ਛੋਲੇ 5-6 ਮੁੱਠੀਆਂ ਦਿਹਾੜੀ ਦੀਆਂ ਖਾਧੀਆਂ ਜਾਣ ਤਾਂ ਸਾਰੇ ਜਿਹੜੇ ਨਿਊਟ੍ਰੀਸ਼ਨ